ਤਸਵੀਰਾਂ ਧੁੰਦਲੀਆਂ ਕਰਕੇ ਤਾਂ ਦਿਖਾਈਆਂ ਨੇ ਕਿਉਂਕਿ ਇਹ ਦਿਖਾਣ ਜੋਗੀਆਂ ਵੀ ਨਹੀਂ ਹੈ। ਇੱਕ ਕੁੜੀ ਦੇ ਨਾਲ ਇੰਨੀ ਇੰਤਹਾ ਕੀਤੀ ਗਈ ਹੈ। ਇੰਤਹਾ ਕੀਤੀ ਕਿਸ ਨੇ ਆ? ਉਸੇ ਦੇ ਪਤੀ ਨੇ। ਕਿਉਂ? ਕਿਉਂਕਿ ਸਿਰਫ ਸ਼ੱਕ ਸੀ ਕਿ ਉਸ ਦੀ ਘਰਵਾਲੀ ਦੇ ਹੋਰ ਲੋਕਾਂ ਨਾਲ ਨਜਾਇਜ਼ ਸੰਬੰਧ ਨੇ। ਸਿਰਫ ਤੇ ਸਿਰਫ ਸ਼ੱਕ ਹੋਣ ਦੇ ਆਧਾਰ ਤੇ ਹੀ ਇੱਕ ਬੰਦੇ ਵੱਲੋਂ ਆਪਣੀ ਘਰਵਾਲੀ ਦੇ ਨਾਲ ਇੰਨੇ ਬੁਰੇ ਤਰੀਕੇ ਦੇ ਨਾਲ ਕੁੱਟਮਾਰ ਕੀਤੀ ਗਈ ਹੈ। ਸਰੀਰ ਦਾ ਕੋਈ ਵੀ ਹਿੱਸਾ ਅਜਿਹਾ ਨਹੀਂ ਹੈ, ਚਾਹੇ ਮੂੰਹ, ਚਾਹੇ ਮੋਢਾ, ਚਾਹੇ ਪਿੱਠ, ਚਾਹੇ ਛਾਤੀ, ਚਾਹੇ ਢਿੱਡ ਤੇ ਚਾਹੇ ਲੱਤਾਂ ਕਿਉਂ ਨਾ ਹੋਣ, ਗੁਪਤ ਅੰਗਾਂ ਤੱਕ ਇੰਨੇ ਬੁਰੇ ਤਰੀਕੇ ਦੇ ਨਾਲ ਕੁੱਟਮਾਰ ਕੀਤੀ ਗਈ ਹੈ ਕਿ ਹਰ ਜਗ੍ਹਾ ਤੇ ਨੀਲ ਪਏ ਹੋਏ ਨੇ। ਜਦੋਂ ਇਹ ਦੋਵੇਂ ਪਤੀ ਪਤਨੀ, ਪਹਿਲਾਂ ਤਾਂ ਕੁੜੀ ਹੈ ਜੋ ਆਪਣੇ ਪੇਕੇ ਘਰ ਜਾਂਦੀ ਹੈ, ਇਹਨਾਂ ਦੇ ਕੋਲ ਇੱਕ ਛੋਟਾ ਬੇਟਾ ਵੀ ਹੈ, ਰਾਤ ਉੱਥੇ ਰਹਿੰਦੇ ਨੇ, ਅਗਲੇ ਦਿਨ ਵਾਪਸ ਆਉਂਦੇ ਨੇ ਤੇ ਵਾਪਸ ਆਉਂਦਿਆਂ ਜੋ ਇਸ ਪੀੜਤ ਕੁੜੀ ਹੈ, ਇਸ ਦੇ ਘਰ ਵਾਲੇ ਘਰ ਵਾਲੇ ਵੱਲੋਂ ਕਮਰੇ ਦੇ ਵਿੱਚ ਬੰਦ ਕਰਕੇ ਕਈ ਘੰਟਿਆਂ ਤੱਕ ਕਿਸੇ ਡੰਡੇ ਬੈਟ ਨਾਲ, ਬੈਲਟਾਂ ਨਾਲ ਕੁੜੀ ਦੇ ਉੱਤੇ ਵਾਰਦਾਤ ਕੀਤੀ ਜਾਂਦੀ ਹੈ, ਉਸ ਨੂੰ ਕੁੱਟਿਆ ਜਾਂਦਾ ਹੈ। ਉਸ ਨੂੰ ਇੰਨੇ ਬੁਰੇ ਤਰੀਕੇ ਨਾਲ ਕੁੱਟਿਆ ਗਿਆ ਕਿ ਜੇਕਰ ਲੋਕਾਂ ਨੂੰ ਪਤਾ ਨਾ ਲੱਗਦਾ, ਚੀਕ ਚਿਹਾੜਾ ਨਾ ਸੁਣਦਾ, ਜੇਕਰ ਰਿਸ਼ਤੇਦਾਰ ਅੱਗੇ ਆ ਕੇ ਕੁੜੀ ਨੂੰ ਨਾ ਬਚਾਉਂਦੇ ਤਾਂ ਸ਼ਾਇਦ ਉਸ ਕਮਰੇ ਦੇ ਵਿੱਚੋਂ ਇਸ ਕੁੜੀ ਦੀ ਮ੍ਰਿਤਕ ਦੇਹ ਹੀ ਬਾਹਰ ਆਉਣੀ ਸੀ। ਇੰਨੇ ਬੁਰੇ ਤਰੀਕੇ ਦੇ ਨਾਲ ਕੁੱਟਿਆ ਗਿਆ। ਜਿਨ੍ਹਾਂ ਵੱਲੋਂ ਇਸ ਕੁੜੀ ਨੂੰ ਕਮਰੇ ਵਿੱਚੋਂ ਬਾਹਰ ਕੱਢਿਆ ਗਿਆ, ਪਹਿਲਾਂ ਉਹਨਾਂ ਦਾ ਬਿਆਨ ਸੁਣਦੇ ਹਾਂ ਕਿ ਆਖਰ ਇਹ ਸਾਰੀ ਘਟਨਾ ਕਿੱਥੇ, ਕਿਵੇਂ, ਕਿਉਂ, ਕਿੱਦਾਂ ਵਾਪਰੀ ਹੈ।
ਕਿੱਥੇ ਰਹਿੰਦੇ ਤੂੰ?
ਕਬਾਏ।
ਵਿਆਹੇ ਕਿੱਥੇ ਹੈ ਤੂੰ?
ਕਬਾਏ।
ਤੇ ਇੱਥੇ ਕਿੱਥੇ ਰਹਿੰਦੀ ਹੈ ਤੂੰ ਅਬੋਹਰ?
ਚੰਨਣ ਖੇੜੀ।
ਕੀ ਗੱਲ ਕੀ ਹੋਈ ਹੈ ਤੇਰੇ ਨਾਲ, ਇੰਨੀ ਬੁਰੀ ਤਰ੍ਹਾਂ ਕਿਉਂ ਮਾਰਿਆ?
ਐਵੇਂ ਇਲਜ਼ਾਮ ਲਾਉਂਦੇ ਸੀ।
ਕਿਸ ਗੱਲ ਦਾ ਇਲਜ਼ਾਮ ਲਾਉਂਦੇ?
ਤੂੰ ਫਲਾਣੇ ਨਾਲ ਗਲਤ ਹੈ, ਢਮਕਾਣੇ ਨਾਲ ਗਲਤ ਹੈ।
ਅੱਛਾ।
ਤਾਂ
ਕਦੋਂ ਮਾਰਿਆ, ਕਦੋਂ ਹੈ, ਕਿਸ ਚੀਜ਼ ਨਾਲ ਮਾਰਿਆ ਤੈਨੂੰ?
ਫੂਕਣੀ ਨਾਲ।
ਕਿਹਨਾਂ ਨਾਲ?
ਹਾਂ, ਫੂਕਣੀ।
ਥੋੜੀ ਡਿਟੇਲ ਨਾਲ ਦੱਸੋ ਵੀ ਕਦੋਂ ਕੁ ਦੀ ਗੱਲ ਹੈ, ਕਿੰਨੇ ਕੁ ਵਜੇ ਮਾਰਿਆ, ਕਿੰਨੇ ਕੁ ਵਜੇ ਤੱਕ ਮਾਰਦੇ ਰਹੇ ਹੈ ਤੁਹਾਨੂੰ?
ਦਿਨੇ ਦੋ ਤਿੰਨ ਵਜੇ ਦਾ ਟਾਈਮ ਸੀ।
ਅੱਛਾ।
ਹਾਂ, ਫਿਰ
ਕਿ ਇਲਜ਼ਾਮ ਕੀ ਲਾਉਂਦੇ ਸੀ ਤੇਰੇ ਤੇ?
ਵੀ ਤੂੰ ਫਲਾਣੇ ਨਾਲ ਗਲਤ ਹੈ।
ਸ਼ੱਕ ਕਰਦਾ ਸੀ ਤੇਰੇ ਘਰ ਵਾਲਾ ਤੇਰੇ ਤੇ?
ਹਾਂਜੀ।
ਅੱਛਾ, ਕਿ ਤੇਰੀ ਸੈਟਿੰਗ ਹੈ ਕਿਤੇ ਹੋਰ? ਹੈਗੀ?
ਹਾਂਜੀ, ਨਹੀਂ ਹੈਗੀ।
ਨਹੀਂ ਹੈਗੀ। ਕੀ ਮੰਗ ਕਰਦੀ ਹੈ ਹੁਣ ਤੂੰ?
ਮੈਨੂੰ ਬਹੁਤ ਕੁੱਟਿਆ।
ਕਿੰਨੇ ਵਿਆਹ ਤੇਰਾ?
ਅੱਠ ਸਾਲ ਹੋ ਗਏ।
ਕੀ ਨਾਮ ਹੈ ਤੁਹਾਡਾ, ਇਹਨਾਂ ਦਾ ਕੀ ਨਾਮ ਹੈ ਤੇ ਕੀ ਗੱਲਬਾਤ ਹੋਈ ਹੈ, ਡਿਟੇਲ ਦੇ ਵਿੱਚ ਦੱਸੋ ਸਾਰੀ।
ਸਾਡਾ ਨਾਮ ਪ੍ਰਵਿੰਦਰ ਕੌਰ ਹੈ, ਇਸ ਦਾ ਨਾਮ ਸਰੋਜ ਰਾਣੀ ਹੈ ਤੇ ਇਹਦੇ ਤੇ ਬਹੁਤ ਗਲਤ ਇਲਜ਼ਾਮ ਲਾਉਂਦਾ ਸੀਗਾ ਐਵੇਂ ਬਸ ਵੀ ਤੂੰ ਫਲਾਣੇ ਨਾਲ ਏਦਾਂ, ਤੂੰ ਏਦਾਂ ਗਈ ਹੈ ਵੀ। ਉਸ ਕਰਕੇ ਦੋ ਤਿੰਨ ਦਿਨ ਬਹੁਤ ਇਹਨੇ ਕੁੱਟਮਾਰ ਕਰੀ ਹੈ, ਬਹੁਤ ਜ਼ਿਆਦਾ ਕੁੱਟਿਆ। ਸਾਰਾ ਸਰੀਰ ਇਹਨੇ ਕੁੱਟ-ਕੁੱਟ ਕੇ ਸਾਰਾ ਸਜਾਤਾ ਹੈਗਾ। ਬਾਥਰੂਮ ਵਾਲੀ ਜਗ੍ਹਾ ਤੇ, ਲੈਟਰਿੰਗ ਵਾਲੀ ਜਗ੍ਹਾ ਤੇ ਕੁੱਟ-ਕੁੱਟ ਕੇ ਪੈਪਾਂ ਰਹੀ ਇਹਨਾਂ ਕੋ ਥਾਪੇ ਨਾਲ ਬਹੁਤ ਇੰਨਾ ਬੁਰਾ ਹਾਲਾਤ ਕੀਤਾ ਹੈਗਾ ਨਾ, ਕੁੜੀ ਦੇਖਣ ਦੇ ਕੰਮ ਦੀ ਨਹੀਂ ਰਹਿ ਗਈ ਵੀ ਆ।
ਨਹੀਂ, ਇਹ ਮਤਲਬ ਕਿੱਧਰ ਵਿਆਹੀ ਹੈ, ਕਿੰਨੇ ਬੱਚੇ ਆ ਤੇ ਕਿਹਦੇ ਨਾਲ ਵਿਆਹੀ ਹੈ?
ਇਹ ਇੱਥੇ ਚੰਨਣ ਖੜਿਆਂ ਦੇ ਪੇਕੇ ਗਏ ਆ, ਕਬਾਈ ਵਿਆਹੀ ਹੈਗੀ ਆ, ਇੱਕ ਮੁੰਡਾ ਗਾ
ਇਹਦਾ ਕੀ ਨਾਂ ਕੀ ਆਂਦਾ?
ਇਹਦਾ ਸਰੋਜ ਰਾਣਾ।
ਪਤੀ ਦਾ ਕੀ ਨਾਂ ਹੈ?
ਅਰਵਿੰਦਰ।
ਇਹਨਾਂ ਦੇ ਮਾਂ ਪਿਓ ਕਿੱਧਰ ਗਏ?
ਇਹਨਾਂ
ਹਾਂ, ਇਹਦੇ ਮਾਂ ਪਿਓ ਕਿੱਧਰ ਹੈ?
ਇਹਦਾ ਮਾਂ ਪਿਓ ਤੇ ਡੈਡੀ ਦੀ ਡੈਥ ਹੋਈ ਹੋਈ ਹੈ ਤੇ ਮੰਮਾ ਹੈਗੀ, ਉਹ ਤੁਹਾਡੇ ਸਿੱਧੇ ਹੈਗੇ ਆ।
ਅੱਛਾ।
ਉਹਨਾਂ ਨੂੰ ਇੰਨਾ ਪਤਾ ਹੈ ਨਹੀਂਗਾ ਕੁਛ ਵੀ।
ਤੁਸੀਂ ਕੀ ਲੱਗਦੇ ਹੋ?
ਅਸੀਂ ਇਹਨਾਂ ਦੇ ਚਾਚੇ ਦੀ ਨੂੰਹ ਆ, ਭਾਬੀ ਲੱਗਦੇ ਆ ਇਹਨਾਂ ਦੇ।
ਤੁਸੀਂ ਕੀ ਕਾਰਵਾਈ ਦੀ ਮੰਗ ਕਰਦੇ ਹੋ? ਨਹੀਂ ਮਤਲਬ ਬੁਰੀ ਤਰ੍ਹਾਂ ਮਾਰਿਆ ਹੈ।
ਅਸੀਂ ਇਹਨੂੰ ਇਨਸਾਫ ਦੇਣਾ ਵੀ ਸਜ਼ਾ ਇਹਨੂੰ ਚਾਹੀਦੀ ਹੈ ਬਈ, ਮਿਲਣੀ ਚਾਹੀਦੀ ਇਹਨੂੰ, ਜਿੰਨਾ ਇਹਨਾਂ ਬੁਰਾ ਲੱਗ
ਕਿੰਨੇ ਮਾਰਿਆ ਕਿੰਨੇ ਕਿੰਨੇ ਦੱਸਿਆ ਕੋਈ ਇਹਨੇ?
ਇਹਨੇ ਇੰਨਾ ਤਾਂ ਨਹੀਂ ਦੱਸਿਆ ਵੀ ਕਹਿੰਦੇ ਅੰਦਰੋਂ ਗੇਟ ਲਾ ਕੇ ਨਾ, ਕਹਿੰਦੇ ਵੀ ਇਕੱਲੇ ਹੀ ਸੀਗੇ, ਅੰਦਰੋਂ ਗੇਟ ਲਾ ਕੇ ਬਹੁਤ ਕੁੱਟਿਆ ਗਾ ਸਾਨੂੰ। ਤੇ ਬਾਕੀ ਜਿਹੜੇ ਬਾਹਰ ਕੰਮ ਕਰਦੇ ਸੀਗੇ ਵੀ ਆਸੇ-ਪਾਸੇ ਜਿਹੜਾ ਵੀ ਉਹਨਾਂ ਦੇਖਿਆ ਆ ਕੇ ਗੇਟ ਖੋਲ੍ਹਿਆ ਗਾ ਉਹਨਾਂ ਨੇ।
ਅੱਛਾ, ਉਹਨਾਂ ਨੇ ਬਚਾਈ ਜਾ।
ਹਾਂਜੀ, ਉਹਨਾਂ ਬਚਾਈ ਹੈ ਜਾਨ।
ਆਪਣੇ ਕੋਲ ਨਾ ਇੱਕ ਪੇਸ਼ੈਂਟ ਆਇਆ ਰਾਤ, ਸਰੋਜ, ਚੰਨਣ ਖੇੜੇ ਦੀ ਰਹਿਣ ਵਾਲੀ ਹੈ ਤੇ ਘੁਬਾਏ ਵਿਆਹੀ ਹੋਈ ਹੈ, ਤੇ ਉਹਦੇ ਪਤੀ ਨਾਲ ਕੋਈ ਉਹਦਾ ਲੜਾਈ ਹੋਈ ਹੈ ਤੇ ਆਪਾਂ ਉਹਦਾ ਪਰਚਾ ਕੱਟ ਕੇ ਜਲਾਲਾਬਾਦ ਪੁਲਿਸ ਨੂੰ ਇਨਫੋਰਮ ਕਰਤਾ ਸਦਰ।
ਤਾਂ ਉਸ ਤੋਂ ਬਾਅਦ ਤੁਸੀਂ ਡਾਕਟਰ ਦਾ ਬਿਆਨ ਵੀ ਨਾਲ ਹੀ ਸੁਣ ਲਿਆ ਹੈ ਕਿ ਕਿਸ ਤਰੀਕੇ ਦੀ ਹਾਲਤ ਹੈ। ਇੰਨੇ ਘਿਨੌਣੇ ਤਰੀਕੇ ਦੇ ਨਾਲ ਕੁੜੀ ਦੇ ਨਾਲ ਜੋ ਅੰਜਾਮ ਦਿੱਤਾ ਗਿਆ, ਕੁੱਟਮਾਰ ਕੀਤੀ ਗਈ ਹੈ। ਇਸ ਸਭ ਦੇ ਵਿੱਚ ਸਵਾਲ ਇਹ ਹੈ ਕਿ ਕੀ ਸਿਰਫ ਸ਼ੱਕ ਦੇ ਆਧਾਰ ਤੇ, ਜਿਸ ਨੂੰ ਪਹਿਲਾਂ ਤਾਂ ਗੱਲਬਾਤ ਕਰਨੀ ਚਾਹੀਦੀ ਸੀ ਬੈਠ ਕੇ ਕਿ ਆਖਰ ਸਾਰਾ ਮਸਲਾ ਕੀ ਹੈ, ਸਿਰਫ ਸ਼ੱਕ ਦੇ ਆਧਾਰ ਦੇ ਉੱਤੇ ਹੀ ਇੰਨੀ ਵੱਡੀ ਘਟਨਾ ਨੂੰ ਅੰਜਾਮ ਦੇ ਦਿੱਤਾ। ਉਸ ਦਰਿੰਦੇ ਨੂੰ ਹੁਣ ਪੁਲਿਸ ਕੀ ਜੋ ਸਜ਼ਾ ਉਹ ਦਿੰਦੀ ਹੈ, ਇਹ ਦੇਖਣਾ ਹੋਵੇਗਾ। ਪਰ ਜਿਸ ਤਰੀਕੇ ਨਾਲ ਇੱਕ ਕੁੜੀ ਨੂੰ ਇੰਨੇ ਬੁਰੇ ਤਰੀਕੇ ਨਾਲ ਕੁੱਟਿਆ ਗਿਆ, ਸਰੀਰ ਦਾ ਕੋਈ ਵੀ ਅਜਿਹਾ ਹਿੱਸਾ ਨਹੀਂ ਹੈ, ਚਾਹੇ ਉਹ ਦਿਖਣ ਵਾਲੇ ਅੰਗ ਹੋਣ ਚਾਹੇ ਗੁਪਤ ਅੰਗ ਹੋਣ, ਹਰੇਕ ਜਗ੍ਹਾ ਦੇ ਉੱਤੇ ਨੀਲ ਪਾਏ ਗਏ ਨੇ। ਇੰਨੇ ਬੁਰੇ ਤਰੀਕੇ ਦੇ ਨਾਲ ਇਸ ਕੁੜੀ ਨੂੰ ਕੁੱਟਿਆ ਗਿਆ। ਖੈਰ, ਇਹ ਸਾਰੇ ਮਾਮਲੇ 'ਚ ਹੁਣ ਪੁਲਿਸ ਕਾਰਵਾਈ ਕਰੇ ਤੇ ਜਲਦ ਤੋਂ ਜਲਦ ਦੋਸ਼ੀ ਨੂੰ ਜੋ ਗ੍ਰਿਫਤਾਰ ਤੋਂ ਬਾਅਦ ਸਖਤ ਸਜ਼ਾ ਮਿਲੇ, ਤਾਂ ਜੋ ਇਹ ਪਤਾ ਲੱਗੇ ਕਿ ਇੰਨੀ ਬਰਬਰਤਾ ਕਿਉਂ ਕੀਤੀ ਜਾਂਦੀ ਹੈ, ਕਿਵੇਂ ਕੀਤੀ ਜਾਂਦੀ ਹੈ। ਕਿਉਂਕਿ ਕਿਸੇ ਦੇ ਉੱਤੇ ਵੀ ਅਜਿਹੇ ਤਰੀਕੇ ਨਾਲ ਹੱਥ ਚੁੱਕਣਾ, ਵੈਸੇ ਤਾਂ ਕਿਸੇ ਤੇ ਵੀ ਹੱਥ ਚੁੱਕਣਾ ਹੀ ਗਲਤ ਹੈ, ਪਰ ਇੰਨੇ ਬੁਰੇ ਤਰੀਕੇ ਨਾਲ ਜੋ ਕੁੱਟਮਾਰ ਕੀਤੀ ਗਈ ਹੈ, ਤਸਵੀਰਾਂ ਤਾਂ ਹੀ ਨਹੀਂ ਦਿਖਾ ਪਾ ਰਹੇ ਕਿਉਂਕਿ ਇੰਨੇ ਬੁਰੇ ਤਰੀਕੇ ਦੇ ਨਾਲ ਉਹ ਨਿਸ਼ਾਨ ਪਏ ਹੋਏ ਨੇ, ਇਸੇ ਕਾਰਨ ਇਹ ਤਸਵੀਰਾਂ ਲੁਕਾਈਆਂ ਗਈਆਂ ਨੇ। ਪਰ ਜੋ ਇਸ ਬੰਦੇ ਨੂੰ ਬਣਦੀ ਸਜ਼ਾ ਜ਼ਰੂਰ ਮਿਲਣੀ ਚਾਹੀਦੀ ਹੈ ਕਿਉਂਕਿ ਇੰਨੀ ਬਰਬਰਤਾ ਕੀਤੀ ਗਈ ਹੈ।